ਦੋ ਕਰੋੜ ਰੁਪਇਆ ਲਾ ਕੇ ਇਸ ਬਾਈ ਨੇ ਜਿਹੜੀ haveli ਬਣਾਈ ਆ ਤੇ ਇੱਕ ਮੰਜ਼ਲ ਤੋਂ ਦੂਜੀ ਮੰਜ਼ਲ ਤੱਕ ਜਾਣ ਲਈ ਲਿਫਟਾਂ ਲਾਈਆਂ ਨੇ। ਨਾਲ ਹੀ ਕੋਈ ਕਣਕ ਝੋਨਾ ਬਾਈ ਮੰਡੀ ਦੇ ਵਿੱਚ ਨਹੀਂ ਸੜਦਾ, ਥੱਲੇ ਜਿਹੜੀ ਜਗ੍ਹਾ ਬਣਾਈ ਆ ਕੋਠੀ ਦੇ। ਵੈਸੇ ਤਾਂ ਬਾਈ ਬਹੁਤ ਪੈਸਾ ਲਾ ਕੇ ਤਰ੍ਹਾਂ ਤਰ੍ਹਾਂ ਦੀਆਂ ਕੋਠੀਆਂ ਬਣਾਉਂਦੇ ਨੇ ਲੋਕ, ਪਰ ਇਹ ਕੋਠੀ ਦਾ ਜਿਹੜਾ ਵੱਖਰਾ ਨਜ਼ਾਰਾ ਹੈ ਤੇ ਵੱਖਰੀ ਹੀ ਦਿੱਖ ਹੈ, ਵੇਖਣ ਨੂੰ ਬਹੁਤ ਘੈਂਟ ਤੇ ਕਾਫੀ ਏਕੜ ਦੇ ਵਿੱਚ ਜਿਹੜੀ ਇਹ ਕੋਠੀ ਹੈ ਬਣੀ ਹੋਈ ਆ। ਸਾਹਮਣੇ ਤੁਸੀਂ ਕੋਠੀ ਆ ਜਿਹੜੀ ਵੇਖ ਰਹੇ ਹੋ, ਕਹਿੰਦੇ ਤਕਰੀਬਨ ਦੋ ਕਰੋੜ ਰੁਪਏ ਦਾ ਜਿਹੜਾ ਖਰਚਾ ਇਸ ਕੋਠੀ ਤੇ ਆਇਆ ਤੇ ਤਿੰਨ ਸਾਲ ਜਿਹੜਾ ਇਸ ਕੋਠੀ ਦਾ ਕੰਮ ਚੱਲਿਆ। ਜਿੰਨੀ ਕੋਠੀ ਦੇਖਣ ਨੂੰ ਇਹ ਬਾਹਰੋਂ ਸੋਹਣੀ ਲੱਗਦੀ ਆ, ਉਦੋਂ ਦੁੱਗਣੀ ਸੋਹਣੀ ਜਿਹੜੀ ਇਹ ਕੋਠੀ ਅੰਦਰੋਂ ਹੈ। ਤੇ ਆਹ ਸਭ ਤੋਂ ਪਹਿਲਾਂ ਤੁਸੀਂ ਵੇਖ ਲਓ ਕੋਠੀ ਦੇ ਥੱਲੇ ਜਿਹੜੀ ਇੱਕ ਥਾਂ ਬਣਾਈ ਹੋਈ ਆ ਤੇ ਇੱਥੇ ਬਾਈ ਜਿਹੜਾ ਟਰੈਕਟਰ ਆਪਣੇ ਸੁਹਾਗੇ ਸੰਦ ਵੀ ਖੜੇ ਕਰਦਾ ਤੇ ਨਾਲ ਹੀ ਜਿਹੜਾ ਇੱਥੇ ਕਈ ਵਾਰੀ ਜਦੋਂ ਝੋਨੇ ਦੀ ਰੁੱਤ ਆਉਂਦੀ ਆ ਮੰਡੀਆਂ ਦੇ ਵਿੱਚ ਨਹੀਂ ਸੁੱਟਦਾ, ਜਾਂ ਕਣਕ ਦੀ ਰੁੱਤ ਆਉਂਦੀ ਆ ਤਾਂ ਉਹ ਵੀ ਮੰਡੀਆਂ ਵਿੱਚ ਨਹੀਂ ਸੁੱਟਦਾ ਬਾਈ, ਇੱਥੇ ਥੱਲੇ ਹੀ ਜਿਹੜਾ ਆਪਦੀ ਜਮ੍ਹਾਂ ਰੱਖਦਾ ਤੇ ਇੱਥੋਂ ਹੀ ਜਿਹੜਾ ਭਰਦਾ ਹੈਗਾ। ਤੇ ਆਹ ਵੇਖ ਲਓ ਬਾਈ ਜੀ, ਅੰਦਰ ਥੱਲੇ ਆ ਗਏ ਆਪਾਂ, ਇੱਥੇ ਜਿਹੜੀਆਂ ਲਿਫਟਾਂ ਵੀ ਲੱਗੀਆਂ ਹੋਈਆਂ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਲਿਫਟਾਂ ਦਿਖਾ ਦਈਏ ਜਿਹੜਾ ਇੱਕ ਮੰਜ਼ਲ ਤੋਂ ਦੂਜੀ ਮੰਜ਼ਲ ਤੱਕ ਜਾਂਦੀਆਂ ਨੇ। ਤੇ ਆਹ ਜਿਹੜੇ ਪਿੱਲਰ ਲੱਗੇ ਹੋਏ ਨੇ ਥੱਲੇ, ਇਹਨਾਂ ਦੇ ਸਹਾਰੇ ਜਿਹੜੀ ਸਾਰੀ ਕੋਠੀ ਆ ਉਹ ਖੜੀ ਹੈਗੀ। ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ ਇੱਕ ਪਿੰਡ ਹੈ ਬੱਬਨਪੁਰ, ਬੱਬਨਪੁਰ ਜਿਹੜਾ ਹਰਿਆਣੇ ਦੇ ਵਿੱਚ ਪੈਂਦਾ ਤੇ ਉੱਥੇ ਸਰਪੰਚ, ਸਾਬਕਾ ਸਰਪੰਚ ਜਿਨ੍ਹਾਂ ਨੇ ਇਹ ਕੋਠੀ ਬਣਾਈ ਹੋਈ ਆ ਤੇ ਕੋਠੀ ਦੇ ਜਮੀ ਥੱਲੇ ਜਿਹੜੀ ਲਿਫਟ ਲੱਗੀ ਆ ਜਿਹੜੀ ਉੱਪਰਲੀ ਮੰਜ਼ਲ ਤੱਕ ਜਾਂਦੀ ਆ। ਤੇ ਆਜੋ ਆਪਾਂ ਤੁਹਾਨੂੰ ਲਿਫਟ ਵੀ ਦਿਖਾ ਦਈਏ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਵੈਸੇ ਤਾਂ ਆਪਾਂ ਏਅਰਪੋਰਟਾਂ ਤੇ ਜਾਂ ਸਿਨੇਮੇ ਮੋਲਾਂ ਦੇ ਵਿੱਚ ਲਿਫਟਾਂ ਵੇਖਦੇ ਹਾਂ ਜਾਂ ਫਿਰ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਪਰ ਬਾਈ ਨੇ ਲਿਫਟ ਜਿਹੜੀ ਆਪਣੇ ਘਰੇ ਹੀ ਲਾ ਕੇ ਰੱਖੀ ਵੀ ਜੇਕਰ ਥੱਲੋਂ ਆਪਾਂ ਉੱਪਰ ਮੰਜ਼ਲ ਤੇ ਜਾਣਾ ਹੈਗਾ, ਉੱਪਰ ਕਿਸੇ ਕਮਰੇ ਦੇ ਵਿੱਚ ਜਾਣਾ ਤਾਂ ਇਹ ਲਿਫਟਾਂ ਜਿਹੜੀਆਂ ਉੱਪਰ ਤੱਕ ਜਾਂਦੀਆਂ ਨੇਗੀਆਂ। ਲਓ ਜੀ, ਆਪਾਂ ਜਿਹੜੀ ਲਿਫਟ ਹੈ ਇਹ ਖੋਲ੍ਹ ਲਈ ਆ ਤੇ ਅੰਦਰ ਦਾ ਨਜ਼ਾਰਾ ਦੇਖ ਲਓ, ਇਹ ਵੀ ਬਹੁਤ ਘੈਂਟ ਆ। ਬਾਈ ਨੇ ਜਿਹੜਾ ਅੰਦਰ ਪੂਰੀ ਠੰਡ ਆ, ਏਸੀ ਵੀ ਲਾ ਕੇ ਰੱਖਿਆ ਜਿਹੜਾ ਲਿਫਟ ਦੇ ਵਿੱਚ। ਤੇ ਬਾਕੀ ਆਜੋ ਆਪਾਂ ਲਿਫਟ ਬੰਦ ਕਰ ਦਈਏ, ਤੁਹਾਨੂੰ ਉਧਰਲੇ ਪਾਸੋਂ ਦਿਖਾਉਂਦੇ ਆ ਕੋਠੀ ਅੰਦਰ ਜਾ ਕੇ। ਪਹਿਲਾਂ ਸੰਦ ਦੇਖ ਲਓ ਬਾਈ ਦੇ, ਆ ਇੱਥੇ ਟਰੈਕਟਰ ਟਰਾਲੀ ਹੈ ਨਾ, ਕੋਈ ਹੋਰ ਜਿਹੜਾ ਵੀ ਸੰਦ ਆ ਖੇਤੀਬਾੜੀ ਦੇ ਸੰਬੰਧਿਤ ਬਾਈ ਕੋਲੇ ਹੈਗਾ, ਉਹ ਸਾਰਾ ਥੱਲੇ ਹੀ ਜਿਹੜਾ ਬਾਈ ਖੜਾ ਕੇ ਰੱਖਦਾ। ਤੇ ਇੱਥੇ ਥੱਲੇ ਜਿਹੜਾ ਟਰੈਕਟਰ ਗੱਡੀਆਂ ਉਤਰਦੀਆਂ ਨੇ। ਤੇ ਆਜੋ ਹੁਣ ਆਪਾਂ ਉੱਪਰ ਚੱਲਦੇ ਹਾਂ, ਤੁਹਾਨੂੰ ਕੋਠੀ ਦਿਖਾਉਂਦੇ ਹਾਂ ਦੂਜੇ ਪਾਸੇ। ਤੇ ਸਾਹਮਣੇ ਜਦੋਂ ਗੇਟ ਤੋਂ ਆਪਾਂ ਐਂਟਰ ਹੋਏ ਸੀ, ਉਸ ਉੱਪਰ ਜਿਹੜਾ ਸੋਲਰ ਸਿਸਟਮ ਹੈ ਉਹ ਬਾਈ ਨੇ ਲਵਾਇਆ ਹੋਇਆ, ਸੋਲਰ ਸਿਸਟਮ ਵੀ ਲੱਗਿਆ ਹੋਇਆ। ਤਾਂ ਇੱਧਰ ਜਿਹੜੀ ਕੋਠੀ ਹੈ ਨਾ, ਕੋਠੀ ਅੱਜ ਤੁਹਾਨੂੰ ਅੰਦਰੋਂ ਦਿਖਾ ਦਈਏ। ਵੈਸੇ ਹੀ ਦੇਖ ਕੇ ਹੀ ਲੱਗਦਾ ਵੀ ਯਾਰ ਕਾਫੀ ਪੈਸਾ ਜਿਹੜਾ ਕੋਠੀ ਤੇ ਲੱਗਿਆ ਹੋਇਆ। ਵਧੀਆ ਚਗਾਠਾਂ ਲੱਗੀਆਂ ਹੋਈਆਂ ਨੇ ਸਾਰੇ ਪਾਸੇ, ਫਰਨੀਚਰ ਹੀ ਫਰਨੀਚਰ ਹੈ, ਵਧੀਆ ਕੱਪ ਬੋਰਡ ਨੇ, ਵਧੀਆ ਜਿਹੜਾ ਆਪਾਂ ਕਹਿ ਦਈਏ ਹੈ ਨਾ ਵੀ ਸੋਫੇ ਵਗੈਰਾ ਸੈੱਟ ਸਾਰਾ ਕੁਝ ਜਿਹੜਾ ਵਧੀਆ ਲੱਗਿਆ ਹੋਇਆ। ਲੱਖਾਂ ਰੁਪਈਆ ਦਾ ਬਾਈ ਨੇ ਜਿਹੜਾ ਰਸੋਈ ਤੇ ਹੀ ਲਾਤਾ ਸੀ। ਆ ਵਧੀਆ ਝੂਮਰ ਲੱਗੇ ਹੋਏ ਨੇ ਤੇ ਅੰਦਰ ਜਦੋਂ ਤੁਸੀਂ ਆਉਂਦੇ ਹੋ, ਐਂ ਲੱਗਦਾ ਵੀ ਕਿਸੇ ਆਪਾਂ ਯਾਰ ਰਾਜੇ ਦੇ ਮਹਿਲ ਦੇ ਵਿੱਚ ਆ ਗਏ, ਤਾਂ ਬਹੁਤ ਘੈਂਟ ਲੱਗਦਾ ਹੈ ਨਾ ਅੰਦਰ ਆ ਕੇ ਵੀ। ਆਪਦੇ ਵੱਲੋਂ ਬਾਈ ਨੇ ਕੋਈ ਕਮੀ ਪੇਸ਼ੀ ਨਹੀਂ ਛੱਡੀ, ਹਰੇਕ ਚੀਜ਼ ਰੀਜਨਲ ਬਣਾਈ ਆ, ਭਾਵੇਂ ਉਹ ਫਰਸ਼ ਹੈ, ਭਾਵੇਂ ਰੰਗ ਕਲਰ ਕਰਵਾਇਆ ਜਾਂ ਭਾਵੇਂ ਕੋਈ ਕੱਪ ਬੋਰਡ ਬਣਾਇਆ ਜਾਂ ਰਸੋਈ ਦੇ ਵਿੱਚ ਕੁਝ ਵੀ ਕਿਤੇ ਵੀ ਕੋਈ ਕੰਮ ਕਰਵਾਇਆ, ਪੌੜੀਆਂ ਚੜਾਈਆਂ ਨੇ, ਤਾਂ ਸਾਰਾ ਬਾਈ ਨੇ ਜਿਹੜਾ ਪੂਰਾ ਸ਼ੌਂਕ ਦੇ ਨਾਲ ਕੰਮ ਕਰਾਇਆ ਤੇ ਲੋਕ ਦੂਰੋਂ ਦੂਰੋਂ ਇਸ ਕੋਠੀ ਨੂੰ ਜਿਹੜਾ ਵੇਖਣ ਵੀ ਆਉਂਦੇ ਨੇ। ਤਾਂ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਇਹ ਕੋਠੀ ਵੇਖਣਾ ਚਾਹੁੰਦੇ ਹੋ ਤਾਂ ਇਹ ਹਰਿਆਣੇ ਦਾ ਇੱਕ ਪਿੰਡ ਹੈਗਾ, ਪਿੰਡ ਦਾ ਨਾਮ ਹੈ ਜੀ ਬੱਬਨਪੁਰਾ, ਤਾਂ ਪੰਜਾਬ ਦੇ ਬਿਲਕੁਲ ਨੇੜੇ ਹੀ ਆ। ਵੀਡੀਓ ਵਧੀਆ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤਾਂ।